ਪੰਜਾਬੀ ਗਾਇਕ ਜੈ ਜੀ ਬੀ ਸਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਪੁੱਜੇ ਇਸ ਮੌਕੇ ਉਹਨਾਂ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਥੇ ਹੀ মিডিਆ ਨਾਲ ਗੱਲਬਾਤ ਕਰਦੇ ਹੋਏ ਜੈ ਜੀ ਬੀ ਨੇ ਸਭ ਨੂੰ 9 ਸਾਲ ਦੀ ਮੁਬਾਰਕਬਾਦ ਦਿੱਤੀ ਤੇ ਕੌਮ ਦੀ ਚੱਦ ਦੀ ਕਲਾ ਦੀ ਅਰਦਾਸ ਕੀਤੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਬੱਚਿਆਂ ਨੂੰ ਵਿਰਸੇ ਅਤੇ ਆਪਣੀ ਮਾਂ ਬੋਲੀ ਦੇ ਨਾਲ ਜ਼ਰੂਰ ਜੋੜ ਕੇ ਰੱਖੋ ਬਹੁਤ ਜਗ੍ਹਾ ਜਾਈਦਾ ਜਦੋਂ ਇੱਥੇ ਆਉਨੇ ਆ ਨਾ ਇਹ ਮਤਲਬ ਜਿੱਦਾਂ ਦੀ ਸ਼ਾਂਤੀ ਇੱਥੇ ਮਿਲਦੀ ਹੋਰ ਕਿਤੇ ਨਹੀਂ ਮਿਲਦੀ ਅ ਸੋ ਅੱਜ ਸ਼ੁਕਰਾਨਾ ਕੀਤਾ ਮਾਲਕ ਦਾ ਤੇ ਔਰ ਸਾਰੇ ਇਹੀ ਅਰਦਾਸ ਕੀਤੀ ਹੈ ਵੀ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਾਡੀ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ ਸ਼ੁਭ ਸ਼ਾਂਤੀ ਹੋਵੇ 2024 ਹੋਵੇ। ਸ਼ੰਤਾਂਤ ਸਿੰਘ ਅੰਮ੍ਰਿਤਧਰ ਜੀ ਦਾ ਨਿਰੰਤਰ ਬਾਣੀ ਦਾ ਪ੍ਰਵਾਹ ਚੱਲ ਕਿੰਨਾ ਕੁ ਮੰਨ ਸਕੋ? ਬਹੁਤ ਹੀ ਬਹੁਤ ਮੈਂ ਤਾਂ ਸਰਵਜੀਤ ਦੀ ਉਹੀ ਗੱਲ ਕਰ ਰਿਹਾ ਸੀ ਇੱਕ ਸਾਲ ਸਾਨੂੰ ਮੌਕਾ ਮਿਲਿਆ ਵੀ ਉਦੋਂ ਪਤਾ ਨਹੀਂ ਸੀ ਵੀ ਜੈਜੀ ਵੀ ਵਣ ਕੇ ਨਹੀਂ ਮੈਂ ਆਇਆ ਸੀਗਾ ਮਤਲਬ ਕਿਸੇ ਨੂੰ ਪਤਾ ਨਹੀਂ ਸੀ ਉਦੋਂ ਅਸੀਂ ਨਵਾਂ ਸਾਲ ਇੱਥੇ ਮਨਾਇਆ ਜਿਹੜਾ ਉਹ ਸਵਾਦ ਅਸੀਂ ਅੱਜ ਵੀ ਅਰਦਾਸ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਪਰ ਇਹ ਤਾਂ ਉੱਤੇ ਕੁਝ ਨਹੀਂ ਹੈ ਜੀ ਗੁਰਬਾਣੀ ਤਾਂ ਉੱਤੇ ਕੁਝ ਨਹੀਂ ਹੈ ਕੋਈ ਨਵਾਂ ਕਨਸੈਪਟ ਲੈ ਕੇ ਆ ਰਹੇ ਜੀ ਆਪਣਾ ਅੱਜ ਬਸ ਬਸ ਜੀ ਬਸ ਇੱਥੇ ਤੇ ਹੁੰਦਾ ਆਰਮਿਕ ਸ਼ੁਰੂਆਤ ਸੀ ਅੱਜ ਇੱਥੋਂ ਕਰ ਅੱਜ ਸਾਰੀ ਹਮੇਸ਼ਾ ਹੀ ਵੀਰੀ ਜਿਹੜੀ ਸਟੇਜ ਵੀ ਹੁੰਦੀ ਆ ਉਹ ਅਰਦਾਸ ਤੋਂ ਸ਼ੁਰੂ ਹੁੰਦੀ ਆ ਚਲ ਬਸ ਹਾਲਕਾ ਨਾਮ ਲੈ ਕੇ ਚਾਈਦਾ ਉਹਦੇ ਮੈਂ ਮਤਲਬ ਜਿਹਨੂੰ ਤੁਸੀਂ ਮਰਜ਼ੀ ਮੰਨੋ ਪਰ ਗੁਰਬਾਣੀ ਦੇ ਵਿੱਚ ਜੋ ਪਾਵਰ ਹੈ ਜੀ ਬਸ ਉਹ ਮਤਲਬ ਤੁਸੀਂ ਕਿਤੇ ਵੀ ਨਹੀਂ ਕਿਤੇ ਵੀ ਨਹੀਂ ਹੈਗੀ ਇਸ ਇਸ਼ਾਨ ਬਲੀਵੋ ਸੰਤਾਂ ਨੂੰ ਕੀ ਕਿਵੇਂ ਚਾਹੀਦਾ ਸੰਤਾਂ ਨੂੰ ਇਹੀ ਹੈ ਜੇ ਪਿਆਰ ਸਤਿਕਾਰ ਵੰਡਣਾ ਚਾਹੀਦਾ ਆਪਸ ਦੇ ਵਿੱਚ ਜਿੰਨਾ ਪਿਆਰ ਵੰਡੋਗੇ ਉਹਨਾਂ ਤੁਹਾਨੂੰ ਦੁੱਗਣਾ ਚੌਗਣਾ ਪਿਆਰ ਮਿਲੂਆ ਨਫਰਤ ਤੋਂ ਆਪਾਂ ਦੂਰ ਰਹਿਣਾ ਆਪਣੇ ਬੱਚਿਆਂ ਨੂੰ ਜਿਹੜਾ ਵੀ ਤੁਸੀਂ ਧਰਮ ਮੰਨਦੇ ਉਹਦੇ ਨਾਲ ਜਰੂਰ ਜੋੜੋ ਆਪਣੀ ਮਾਂ ਬੋਲੀ ਪੰਜਾਬੀ ਨਾਲ ਜਰੂਰ ਜੋੜੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਅੱਜ ਕੱਲ ਤਾਂ ਬਹੁਤ ਸੌਕਾ ਹੋ ਗਿਆ ਕੈਦੇ ਲੈਣ ਦੀ ਲੋੜ ਨਹੀਂ ਪੈਂਦੀ ਫੋਨਾਂ ਦੇ ਉੱਤੇ ਸਾਰਾ ਕੁਝ ਹੈਗਾ ਆਪਾਂ ਬਲੇਮ ਕਰ ਦਿੰਨੇ ਆ ਬੱਚਿਆਂ ਨੂੰ ਮਾਪੇ ਦੀ ਗਲਤੀ ਹੁੰਦੀ ਹੈ ਕਿਉਂਕਿ ਆਪਾਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਦੇ ਸੋ ਟਾਈਮ ਦਿਆ ਕਰੋ ਬੱਚਿਆਂ ਨੂੰ ਪੰਜਾਬੀ ਰੋਜ਼ ਕਰੋ